ਘਰ ਦੇ ਕਿਤੇ ਗਏ?
ਘਰੇ ਮੈਂ ਇਕੱਲਾ ਹੀ ਆ ਜੀ।
ਮਤਲਬ ਫੈਮਿਲੀ?
ਅਹ ਨਹੀਂ, ਮੇਰੇ ਮਦਰ ਹੈ ਨੀ ਗੇ ਤੇ ਫਾਦਰ ਸਾਹਿਬ ਮੇਰੇ ਦੋ ਹਜ਼ਾਰ ਤੇਈ ਦੇ ਵਿੱਚ ਐਕਸਪਾਇਰ ਹੋ ਗਏ ਸੀ। ਸਿਸਟਰਸ ਮੇਰੀਆਂ ਮੈਰਿਡ ਆ, ਤਾਂ ਮੈਨੂੰ ਲੋਕ ਲਾ ਕੇ ਜਾਣਾ ਪੈਂਦਾ। ਜਦੋਂ ਵੀ ਮੈਂ ਹੁਣ ਇੱਥੇ ਤੁਹਾਨੂੰ ਲੈਣ ਹੀ ਗਿਆ ਸੀਗਾ ਤੇ ਮੈਨੂੰ ਫਿਰ ਇੱਦਾਂ ਲੋਕ ਲਾ ਕੇ ਜਾਣਾ ਪੈਂਦਾ ਜੀ।
ਹਾਂ ਹਾਂ। ਅੱਛਾ।
ਹਾਂਜੀ ਹਾਂਜੀ, ਫਿਰ ਘਰ ਦੇ ਵਿੱਚ ਕੋਈ ਹੈ ਨੀ ਗਾ, ਤਾਂ ਕਰਕੇ। ਆ ਜਾਓ ਜੀ। ਓਏ।
ਤੇ ਵੀਰੇ ਫਿਰ ਇੰਨਾ ਘਰ ਕਿੱਦਾਂ ਆਪਣੇ ਕਰਦੇ ਮੈਨੇਜ ਤੁਸੀਂ?
ਭਾਜੀ ਕਰਨਾ ਹੀ ਪੈਂਦਾ ਬਸ, ਫਿਰ ਕਹਿੰਦੇ ਹੁੰਦੇ ਆ ਵੀ ਜਿਹਦੇ ਤਨ ਤੇ ਪੈ ਗਈ ਫਿਰ ਉਹਨੂੰ ਹੰਢਾਉਣੀ ਪੈਂਦੀ ਹੈ ਜੀ। ਫਿਰ ਕਰਨਾ ਹੀ ਪੈਂਦਾ ਵਾ। ਹੁਣ ਮੈਨੂੰ ਕੋਈ ਵੀ ਜਦੋਂ ਮੈਨੂੰ ਬੰਦਾ ਮਿਲਦਾ ਵਾ, ਉਹ ਜਦੋਂ ਮੈਨੂੰ ਉਹਨੂੰ ਪਤਾ ਲੱਗਦਾ ਵੀ ਹਾਂ ਤੂੰ ਇਕੱਲਾ ਘਰੇ ਰਹਿੰਦਾ, ਉਹਦਾ ਪਹਿਲਾ ਸਵਾਲ ਇਹ ਹੁੰਦਾ ਯਾਰ ਕਿਵੇਂ ਵੀ ਉਹਦਾ ਵੀ ਸਾਡੇ ਘਰ ਦੇ ਕਿਸੇ ਦਿਨ ਘਰੋਂ ਚਲੇ ਜਾਣ ਨਾ ਤੇ ਵੀ ਸਾਨੂੰ ਘਰ ਖਾਣ ਨੂੰ ਆਉਂਦਾ ਵਾ ਤੇ ਵੀ ਬਹੁਤ ਜ਼ਿਆਦਾ ਵੀ ਸਾਨੂੰ ਇਦਾਂ ਹੁੰਦਾ ਵੀ ਹਾਂ ਅਸੀਂ ਘਰੇ ਇਕੱਲੇ ਆ।
ਹਾਂਜੀ। ਹੂੰ ਹੂੰ ਹੂੰ। ਹੂੰ ਹੂੰ ਹੂੰ।
ਸੋ ਮੈਂ ਕਿਹਾ ਵੀਰੇ ਬਸ ਕੀ ਕਰੀਏ, ਪਹਿਲਾਂ ਪਹਿਲਾਂ ਤਾਂ ਬਹੁਤ ਔਖਾ ਹੋਇਆ ਜਦੋਂ ਫਾਦਰ ਸਾਹਿਬ ਗਏ, ਬਟ ਬਾਅਦ ਦੇ ਵਿੱਚ ਜਿਵੇਂ ਬੰਦਾ ਯੂਜ਼ ਟੂ ਹੋ ਜਾਂਦਾ, ਹੁਣ ਆਦਤ ਪੈ ਗਈ ਆ, ਹੁਣ ਨਹੀਂ ਔਖਾ ਲੱਗਦਾ।
ਹਾਂ। ਹਾਂ। ਹੂੰ।
ਪਰ ਵੈਸੇ ਵੀ ਕਈ ਵਾਰੀ ਐਂ ਹੁੰਦਾ ਦਿਨ ਲੰਘ ਜਾਂਦਾ ਵਾ, ਜਿਹੜੀ ਰਾਤ ਆ ਰਾਤ ਕੱਢਣੀ ਕਹਿੰਦੇ ਬਹੁਤ ਔਖੀ ਹੋ ਜਾਂਦੀ ਹੈ ਰਾਤ। ਬਸ ਫਿਰ ਕਈ ਵਾਰੀ ਕਦੇ ਬਾਹਰ ਬਹਿ ਗਏ, ਕਦੇ ਅੰਦਰ ਬਹਿ ਗਏ, ਬਸ ਕਦੇ ਬਾਪੂ ਵਾਲੇ ਕਮਰੇ 'ਚ ਬਹਿ ਗਏ।
ਤੇ ਪਰ ਵੀਰੇ ਚਿਹਰੇ ਤੇ ਤੁਹਾਡੇ ਸਮਾਈਲ ਹੀ ਆ ਹਾਲੇ ਵੀ।
ਵੀਰੇ ਮੈਂ ਨਾ ਇੱਕ ਚੀਜ਼ ਸੋਚਦਾ ਹੁੰਦਾ ਵਾਂ ਵੀ ਕੰਮ ਆਪਾਂ ਕਰਨਾ ਹੀ ਆ, ਉਹਨੂੰ ਚਾਹੇ ਅੱਕ ਕੇ ਕਰ ਲਈਏ ਚਾਹੇ ਖੁਸ਼ ਹੋ ਕੇ ਕਰ ਲਈਏ। ਸੋ ਰਹਿਣਾ ਇੱਥੇ ਹੈਗਾ ਹੀ ਆ, ਚਾਹੇ ਤੇ ਮੱਥੇ ਤੇ ਤਿਉੜੀਆਂ ਪਾ ਕੇ ਰਹਿਣਾ ਚਾਹੇ ਖੁਸ਼ ਹੋ ਕੇ ਰਹਿਣਾ। ਸੋ ਮੈਂ ਸੋਚਿਆ ਵੀ ਕਿਉਂ ਨਾ ਖੁਸ਼ ਹੋ ਕੇ ਰਿਹਾ ਜਾਵੇ, ਜਦ ਰਹਿਣਾ ਹੀ ਹੈ, ਕੋਈ ਹੱਲ ਹੀ ਹੈ ਨਹੀਂ ਹੋਰ ਦੂਜਾ।
ਹੂੰ।